ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sukh Brar P B zero ਤਿੰਨ ਤੇ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਣਕ ਦੀ ਇੱਕ ਵੈਰਾਈਟੀ ਦੀ, ਜਿਹੜੀ Wheat and Barley Research Centre Karnal the variety ਹੈ D B W ਤਿੰਨ ਸੌ ਸਤਾਈ। ਇਹ ਇੱਕ ਬਹੁਤ ਵਧੀਆ ਝਾੜ ਦੇਣ ਵਾਲੀ ਵੈਰਾਈਟੀ ਹੈ, ਅਗੇਤੀ ਕਿਸਮ ਆ ਜਾਂਦੀ ਹੈ ਇੱਕ ਇਹ, ਜਿਹਦਾ ਜੇਕਰ ਰਿਸਰਚ ਸੈਂਟਰ ਦੇ ਮੁਤਾਬਕ ਗੱਲ ਕਰੀਏ ਤਾਂ ਇਹਦੀ ਵੱਧ ਤੋਂ ਵੱਧ ਝਾੜ ਦੇਣ ਦੀ ਸਮਰੱਥਾ ਜਿਹੜੀ ਉਹ ਅਠਾਸੀ ਮਣ ਦੱਸਦੇ ਹੈ, ਅਤੇ ਜੇਕਰ ਐਵਰੇਜ ਝਾੜ ਦੀ ਗੱਲ ਕਰੀਏ ਤਾਂ ਐਵਰੇਜ ਝਾੜ ਹੈ ਜਿਹੜਾ ਅੱਸੀ ਮਣ ਇਸ ਵੈਰਾਈਟੀ ਦਾ ਜਿਹੜਾ ਦੱਸਦੇ ਹੈ। ਤਕਰੀਬਨ ਤਕਰੀਬਨ ਆਪਣੇ ਆਪ ਦੇ ਖੇਤਾਂ ਦੇ ਵਿੱਚ ਇਹ ਵੈਰਾਈਟੀ ਬਹੁਤ ਵਧੀਆ ਝਾੜ ਦਿੰਦੀ ਹੈ। ਪਿਛਲੇ ਦੋ ਸਾਲਾਂ ਤੋਂ ਆਪਾਂ ਇਹਦਾ ਆਪਣੇ ਖੁਦ ਦੇ ਖੇਤ ਦੇ ਵਿੱਚ ਟਰਾਇਲ ਕੀਤਾ ਹੋਇਆ। ਵਧੀਆ ਝਾੜ ਦੇਣ ਵਾਲੀ ਵੈਰਾਈਟੀ ਹੈ। ਪਿਛਲੇ ਸਾਲ ਦੇ ਅੰਕੜੇ ਅਸੀਂ ਕੱਢ ਨਹੀਂ ਸਕੇ ਸੀ, ਕਿਉਂਕਿ ਬਿਲਕੁਲ ਜਦੋਂ ਕਣਕ ਪੱਕ ਕੇ ਤਿਆਰ ਸੀ ਉਸ ਟਾਈਮ 'ਤੇ ਆਪਣੇ ਗੜੇਮਾਰੀ ਹੋ ਗਈ ਸੀ, ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਕਣਕਾਂ ਦਾ ਹੋ ਗਿਆ ਸੀ। ਇਸ ਕਰਕੇ ਕੋਈ ਅੰਕੜੇ ਜਿਹੜੇ ਪਿਛਲੇ ਸਾਲ ਦੇ ਉਹ ਆਪਣੇ ਸਾਹਮਣੇ ਨਹੀਂ ਆ ਸਕੇ ਸੀ। ਪਰ ਜੇਕਰ ਉਸ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਆਪਾਂ ਕਰਨਾਲ ਤੋਂ ਬੀਜ ਲੈ ਕੇ ਆਏ ਸੀ ਰਿਸਰਚ ਸੈਂਟਰ ਚੋਂ ਹੀ। ਆਪਾਂ ਨੂੰ ਵੀਹ ਕਿੱਲੋ ਬੀਜ ਮਿਲਿਆ ਸੀ। ਚਾਰ ਕਨਾਲਾਂ ਜਗ੍ਹਾ ਆਪਾਂ ਆਪਣੇ ਖੇਤ ਦੇ ਵਿੱਚ ਇਸ ਬੀਜ ਦੇ ਥੱਲੇ ਲਿਆਂਦੀ ਸੀ। ਬਹੁਤ ਵਧੀਆ ਪਰਫੋਰਮੈਂਸ ਇਸ ਬੀਜ ਨੇ ਦਿੱਤੀ ਸੀ ਅਤੇ ਨਾਲ ਹੀ ਇਹਦੇ 'ਤੇ ਕੋਈ ਵੱਖਰਾ ਟਰੀਟਮੈਂਟ ਨਹੀਂ ਸੀ ਕੀਤਾ। ਜਿਵੇਂ ਦੂਸਰੇ ਖੇਤ ਨੂੰ ਖਾਦ ਦਿੱਤੀ ਸੀ, ਨਾਲ ਦੀ ਖਾਦ ਆਪਾਂ ਇਸ ਖੇਤ ਨੂੰ ਦਿੰਦੇ ਰਹੇ ਸੀ, ਨਾਲ ਦੇ ਪਾਣੀ ਲੱਗੇ ਸੀ। ਕੋਈ ਵਾਧੂ ਇਹਦੇ 'ਤੇ ਕੋਈ ਚੀਜ਼ ਨਹੀਂ ਪਾਈ ਜਾਂ ਕੋਈ ਵੱਖਰੀ ਚੀਜ਼ ਹੈ ਜਿਹੜੀ ਇਹਦੇ 'ਤੇ ਨਹੀਂ ਕੀਤੀ ਸੀ, ਕਿਉਂਕਿ ਆਪਣਾ ਜਿਹੜਾ ਮਕਸਦ ਸੀ ਉਹ ਸਿਰਫ ਅਤੇ ਸਿਰਫ ਜਿਹੜਾ ਇਸ ਵੈਰਾਈਟੀ ਦਾ ਦੂਜੇ ਨਾਲੋਂ ਕਿੰਨਾ ਕੁ ਫਰਕ ਹੈ ਇਹ ਦੇਖਣਾ ਹੀ ਸੀ। ਪਰ ਇਸ ਵੈਰਾਈਟੀ ਨੇ ਬਹੁਤ ਵਧੀਆ ਪਰਫੋਰਮੈਂਸ ਹੈ ਜਿਹੜੀ ਦਿੱਤੀ ਸੀ। ਮੈਂ ਉਹ ਨਾਲ ਅਸੀਂ ਕੰਡਾ ਕਰਾਇਆ ਸੀ ਵੀ ਜਿਹੜਾ ਆਪਣਾ ਝਾੜ ਹੋਇਆ ਸੀ ਉਹਦੀ ਫੋਟੋ ਵੀ ਨਾਲ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸ਼ੇਅਰ ਕਰ ਦੂੰਗਾ, ਕਿਉਂਕਿ ਸਾਡਾ ਕੰਮ ਕਿਸੇ ਨੂੰ ਗੁੰਮਰਾਹ ਕਰਨਾ ਨਹੀਂ ਹੈ। ਐਵੇਂ ਬਿਨਾਂ ਗੱਲ ਤੋਂ ਵਾਧੂ ਦੀ ਆਪਾਂ ਕੋਈ ਗੱਲ ਕਰੀ ਜਾਗੇ, ਉਹ ਕੰਮ ਆਪਣਾ ਨਹੀਂ। ਆਪਾਂ ਦੇਸੀ ਜੱਟ ਸੌਦਾ ਆਪਣਾ ਕੰਮ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਬੀਜ ਹੈ ਜਿਹੜਾ, ਇਹ ਕ੍ਰਾਂਤੀ ਲਿਆਉਣ ਵਾਲਾ ਬੀਜ ਹੈ। ਅਸੀਂ ਪਿਛਲੇ ਸਾਲ D B W ਤਿੰਨ ਸੌ ਇਕਹੱਤਰ ਬੀਜ ਵੀ ਲਿਆਂਦਾ ਸੀ, ਉਹਦੇ ਥੱਲੇ ਵੀ ਆਪਾਂ ਇਸ ਸਾਲ ਰਕਬਾ ਲਿਆਂਦਾ ਹੋਇਆ, ਕਰੀਬ ਕਰੀਬ ਇੱਕ ਏਕੜ ਨੂੰ ਉਸ ਬੀਜ ਦੇ ਥੱਲੇ ਆਪਾਂ ਰਕਬਾ ਲਿਆਂਦਾ। ਉਹਦਾ ਕੀ ਝਾੜ ਰਹੂਗਾ, ਉਹ ਵੀ ਆਪਾਂ ਜਿਵੇਂ ਕਣਕ ਵੱਢਾਂਗੇ ਉਸ ਤੋਂ ਬਾਅਦ ਉਹਦੀ ਵੀਡੀਓ ਬਣਾ ਕੇ ਦੱਸਾਂਗੇ। D B W ਤਿੰਨ ਸੌ ਸਤਾਈ ਇਹਦਾ ਕੀ ਝਾੜ ਰਹੂਗਾ, ਇਹਦਾ ਵੀ ਆਪਾਂ ਦੱਸਾਂਗੇ, ਕਿਉਂਕਿ ਆਪਾਂ ਅਲੱਗ-ਅਲੱਗ ਖੇਤਾਂ ਦੇ ਵਿੱਚ ਇਹ ਬੀਜੀਆਂ, ਇਹਨਾਂ ਦਾ ਕੰਡਾ ਕਰਾ ਕੇ ਅਤੇ ਆਪਾਂ ਜਿਹੜਾ ਇਹ ਝਾੜ ਇਹਨਾਂ ਦਾ ਜ਼ਰੂਰ ਸ਼ੇਅਰ ਕਰਾਂਗੇ। ਆਹ ਫੋਟੋ ਨੱਥੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੈ ਕਿ ਉਹ ਚਾਰ ਕਨਾਲਾਂ ਦੇ ਵਿੱਚ ਚੌਦਾਂ ਕੁਆਂਟਲ ਤੀਹ ਕਿੱਲੋ ਜਿਹੜਾ ਝਾੜ ਆਪਾਂ ਨੂੰ ਪ੍ਰਾਪਤ ਹੋਇਆ ਸੀਗਾ D B W ਤਿੰਨ ਸੌ ਸਤਾਈ ਤੋਂ। ਵੈਸੇ ਵੀ ਜੇਕਰ ਆਪਾਂ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਕਰੀਏ, ਕਣਕਾਂ ਦੇ ਝਾੜ ਚੰਗੇ ਸੀ, ਪਰ ਫਿਰ ਵੀ ਇੱਕ ਵਰਾਇਟੀ ਜਿਹੜੀ ਚੰਗਾ ਝਾੜ ਦਿੰਦੀ ਹੈ, ਕਰੀਬ ਕਰੀਬ ਉਨੱਤੀ ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਦਿੰਦੀ ਹੈ, ਤਾਂ ਇੱਕ ਚੰਗੀ ਵਰਾਇਟੀ ਹੀ ਮੰਨੀ ਜਾਊਗੀ। ਸੋ ਦੋਸਤੋ, ਆਪਣਾ ਜਿਹੜਾ ਮੇਨ ਮਕਸਦ ਸੀ ਉਹ ਸਹੀ ਜਾਣਕਾਰੀ ਕਿਸਾਨ ਭਰਾਵਾਂ ਤੱਕ ਸਾਂਝੀ ਕਰਨਾ ਸੀ। ਇੱਕ ਅਲੱਗ ਵੀਡੀਓ ਬਣਾ ਕੇ ਉਹਦੇ ਵਿੱਚ ਆਪਾਂ ਇਹਦੇ 'ਚ ਕਿੰਨੀ ਖਾਦ ਪਾਈ ਸੀ, ਕਿਹੜੀ ਸਪਰੇਅ ਕਿਸ ਟਾਈਮ 'ਤੇ ਕੀਤੀ ਸੀ, ਕਿਸ ਟਾਈਮ 'ਤੇ ਇਹਦੀ ਬਿਜਾਈ ਕੀਤੀ ਸੀ ਅਤੇ ਕਦੋਂ ਜਿਹੜੀ ਇਹ ਤਿੰਨ ਸੌ ਸਤਾਈ ਆਪਾਂ ਵੱਢੀ ਸੀ, ਉਹਦੀ ਸਾਰੀ ਜਾਣਕਾਰੀ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਦੇਖਣ ਵਾਸਤੇ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬਣੇ ਘੰਟੀ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹਦਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦਾ ਹੋ ਸਕੇ। ਬਹੁਤ ਬਹੁਤ ਧੰਨਵਾਦ।